ਬਾਈ ਜੀ, ਮੈਨੂੰ ਇਹ ਲੱਗਦਾ ਕਿ ਜਦੋਂ ਸਮੇਂ ਦੀਆਂ ਸਰਕਾਰਾਂ ਨੇ ਜਾਂ ਸਾਡੇ ਕਾਨੂੰਨ ਨੇ ਨਹੀਂ ਕ- ਕਦੇ ਇਨਸਾਫ ਕੀਤਾ ਤਾਂ ਲੋਕ ਕਈ ਵਾਰ ਹਥਿਆਰ ਚੱਕਣ ਲਈ ਮਜਬੂਰ ਹੋ ਜਾਂਦੇ ਆ। ਜਿੱਥੇ ਸਾਨੂੰ ਇਨਸਾਫ ਮਿਲਦਾ ਹੋਵੇ, ਅੱਜ ਉਸ ਕੁੜੀ ਦਾ ਰੇਪ ਹੋਇਆ, ਜਦੋਂ ਕਿ ਉਹਨਾਂ ਨੂੰ ਖੜਾ ਕੇ ਉਸੇ ਟਾਈਮ ਗੋਲੀ ਮਾਰ ਦੇਣੀ ਚਾਹੀਦੀ ਸੀ ਔਰ ਪਤਾ ਵੀ ਹੈ ਕਿ ਆਹ ਬੰਦਿਆਂ ਨੇ ਕੀਤਾ, ਕਿੰਨਾ ਬਰੂਟਲ ਰੇਪ ਹੋਇਆ। ਹਰ ਬੰਦੇ ਦੇ ਅੱਜ ਦਿਲ ਦੇ ਵਿੱਚ ਅੱਗ ਲੱਗੀ ਪਈ ਹੈ ਕਿ ਸਾਨੂੰ ਛੱਡ ਦਿਓ, ਅਸੀਂ ਪਾੜ ਦਾਂਗੇ। ਸਾਡੇ ਹਰ ਇੱਕ ਦੇ ਵਿੱਚ ਜਦੋਂ ਤੁਹਾਨੂੰ ਇਨਸਾਫ ਨਹੀਂ ਮਿਲੂਗਾ, ਫਿਰ ਤੁਸੀਂ ਜਾਂਦੇ ਹੋ ਇਹਨਾਂ ਚੀਜ਼ਾਂ ਦੇ ਵੱਲ। ਤੁਸੀਂ ਜੇ ਕਿਸ਼ਨੇ ਮੋੜ ਦੀ ਗੱਲ ਵੀ ਕਰਦੇ ਹੋ ਤਾਂ ਕਿਸ਼ਨਾ ਮੋੜ ਵੀ ਸਿਸਟਮ ਦਾ ਸਤਾਇਆ ਹੋਇਆ, ਜ਼ਬਰਦਸਤੀ ਫਸਾਇਆ ਹੋਇਆ, ਚੱਕ ਕੇ ਟੌਰਚਰ ਹੁੰਦਾ, ਉਹਨਾਂ ਲੋਕਾਂ ਤੇ ਜੁਰਮ ਹੁੰਦਾ, ਤਾਂ ਚੀਜ਼ਾਂ ਹੁੰਦੀਆਂ। ਸਾਡੇ ਕਈ ਨੌਜਵਾਨ ਇਸ ਚੀਜ਼ ਦੀ ਭੇਟ ਚੜ੍ਹੇ ਨੇ। ਮੈਂ ਇੱਕ ਵਾਰ ਇੱਕ ਵਕੀਲ ਨੂੰ ਮਿਲਿਆ ਤਾਂ ਉਹਨਾਂ ਨੇ ਮੈਨੂੰ ਕਿਹਾ ਕਿ ਤੁਸੀਂ ਮੇਰੇ ਕੋਲ ਆਓ ਤੇ ਮੈਂ ਤੁਹਾਨੂੰ ਕਹਾਣੀਆਂ ਦਿੰਦਾ। ਮੈਂ ਕਿਹਾ ਕੀ ਕੀ ਕਹਾਣੀਆਂ ਦਓਗੇ ਤੁਸੀਂ ਮੈਨੂੰ? ਕਹਿੰਦੇ ਮੈਂ ਇਹੋ ਜਿਹੇ ਹਜ਼ਾਰਾਂ ਲੋਕ ਨੇ ਜੇਲ੍ਹਾਂ ਦੇ ਵਿੱਚ ਜਿਨ੍ਹਾਂ ਨੇ ਕਦੇ ਕੋਈ ਜੁਰਮ ਨਹੀਂ ਕੀਤਾ, ਕੋਈ ਗੁਨਾਹ ਨਹੀਂ ਕੀਤਾ, ਬਟ ਉਹਨਾਂ ਨੂੰ ਸਜ਼ਾ ਹੋਈ ਹੋਈ ਹੈ, ਉਹ ਭੁਗਤ ਰਹੇ ਨੇ, ਲੋਕਾਂ ਦੇ ਫਸਾਏ ਹੋਏ ਨੇ। ਫਿਰ ਇਹੋ ਜਿਹੇ ਲੋਕ ਬਾਈ ਜੀ ਕੀ ਕਰਨ? ਬੰਦਾ ਅੱਕ ਜਾਂਦਾ ਕਈ ਵਾਰ, ਉਹਨੂੰ ਮਜਬੂਰਨ ਉਹਨੂੰ ਉਹਨੂੰ ਕੋਈ ਰਾਹ ਨਹੀਂ ਲੱਭਦਾ। ਉਹਨੂੰ ਲੱਗਦਾ ਕਿ ਯਾਰ ਜੋ ਮੇਰੇ ਨਾਲ ਹੋ ਰਿਹਾ, ਜੋ ਮੇਰੇ ਨਾਲ ਬੀਤ ਰਹੀ ਹੈ, ਇਹਦੇ ਨਾਲ ਤਾਂ ਫਿਰ ਮੈਂ ਆਪਣੇ ਤਰੀਕੇ ਨਾਲ ਜ਼ਿੰਦਗੀ ਜੀਵਾਂ। ਸੋ ਇਹ ਇਹ ਅੱਜ ਨਹੀਂ ਹੋ ਰਿਹਾ, ਇਹ ਸਮੇਂ-ਸਮੇਂ ਤੋਂ ਹੁੰਦਾ ਆ ਰਿਹਾ। ਸਾਡੇ ਬਾਗੀ ਸਰਦਾਰ ਸੂਰਮੇ, ਜੇ ਅਸੀਂ ਉਹਨਾਂ ਦੀ ਗੱਲ ਵੀ ਕਰੀਏ, ਉਹ ਜਦੋਂ ਰਾਜੇ ਮਹਾਰਾਜੇ ਉਸ ਟਾਈਮ ਦੇ ਧੱਕਾ ਕਰਦੇ ਸੀਗੇ, ਜ਼ੁਲਮ ਕਰਦੇ ਸੀਗੇ, ਤਾਂ ਹਰੀ ਸਿੰਘ ਨਲੂਏ ਵਰਗੇ ਜਿੰਨੇ ਵੀ ਸੀਗੇ ਫਿਰ ਲੜਦੇ ਸੀ, ਖੜਦੇ ਸੀ ਬਾਈ ਜੀ। ਫਿਰ ਇਹ ਤਾਂ ਹੁਣ ਸ਼ੁਰੂ ਤੋਂ ਬਣੀ ਆਈ ਹੈ ਤਾਂ ਰੀਤ, ਇਹ ਅੱਜ ਦੀ ਤਾਂ ਹੈ ਨਹੀਂ। ਬਾਈ ਜੀ, ਮੈਨੂੰ ਇਹ ਲੱਗਦਾ ਕਿ ਜਦੋਂ ਸਮੇਂ ਦੀਆਂ ਸਰਕਾਰਾਂ ਨੇ ਜਾਂ ਸਾਡੇ ਕਾਨੂੰਨ ਨੇ ਨਹੀਂ ਕ- ਕਦੇ ਇਨਸਾਫ ਕੀਤਾ ਤਾਂ ਲੋਕ ਕਈ ਵਾਰ ਹਥਿਆਰ ਚੱਕਣ ਲਈ ਮਜਬੂਰ ਹੋ ਜਾਂਦੇ ਆ। ਜਿੱਥੇ ਸਾਨੂੰ ਇਨਸਾਫ ਮਿਲਦਾ ਹੋਵੇ, ਅੱਜ ਉਸ ਕੁੜੀ ਦਾ ਰੇਪ ਹੋਇਆ, ਜਦੋਂ ਕਿ ਉਹਨਾਂ ਨੂੰ ਖੜਾ ਕੇ ਉਸੇ ਟਾਈਮ ਗੋਲੀ ਮਾਰ ਦੇਣੀ ਚਾਹੀਦੀ ਸੀ ਔਰ ਪਤਾ ਵੀ ਹੈ ਕਿ ਆਹ ਬੰਦਿਆਂ ਨੇ ਕੀਤਾ, ਕਿੰਨਾ ਬਰੂਟਲ ਰੇਪ ਹੋਇਆ। ਹਰ ਬੰਦੇ ਦੇ ਅੱਜ ਦਿਲ ਦੇ ਵਿੱਚ ਅੱਗ ਲੱਗੀ ਪਈ ਹੈ ਕਿ ਸਾਨੂੰ ਛੱਡ ਦਿਓ, ਅਸੀਂ ਪਾੜ ਦਾਂਗੇ। ਸਾਡੇ ਹਰ ਇੱਕ ਦੇ ਵਿੱਚ ਜਦੋਂ ਤੁਹਾਨੂੰ ਇਨਸਾਫ ਨਹੀਂ ਮਿਲੂਗਾ, ਫਿਰ ਤੁਸੀਂ ਜਾਂਦੇ ਹੋ ਇਹਨਾਂ ਚੀਜ਼ਾਂ ਦੇ ਵੱਲ। ਤੁਸੀਂ ਜੇ ਕਿਸ਼ਨੇ ਮੋੜ ਦੀ ਗੱਲ ਵੀ ਕਰਦੇ ਹੋ ਤਾਂ ਕਿਸ਼ਨਾ ਮੋੜ ਵੀ ਸਿਸਟਮ ਦਾ ਸਤਾਇਆ ਹੋਇਆ, ਜ਼ਬਰਦਸਤੀ ਫਸਾਇਆ ਹੋਇਆ, ਚੱਕ ਕੇ ਟੌਰਚਰ ਹੁੰਦਾ, ਉਹਨਾਂ ਲੋਕਾਂ ਤੇ ਜੁਰਮ ਹੁੰਦਾ, ਤਾਂ ਚੀਜ਼ਾਂ ਹੁੰਦੀਆਂ। ਸਾਡੇ ਕਈ ਨੌਜਵਾਨ ਇਸ ਚੀਜ਼ ਦੀ ਭੇਟ ਚੜ੍ਹੇ ਨੇ। ਮੈਂ ਇੱਕ ਵਾਰ ਇੱਕ ਵਕੀਲ ਨੂੰ ਮਿਲਿਆ ਤਾਂ ਉਹਨਾਂ ਨੇ ਮੈਨੂੰ ਕਿਹਾ ਕਿ ਤੁਸੀਂ ਮੇਰੇ ਕੋਲ ਆਓ ਤੇ ਮੈਂ ਤੁਹਾਨੂੰ ਕਹਾਣੀਆਂ ਦਿੰਦਾ। ਮੈਂ ਕਿਹਾ ਕੀ ਕੀ ਕਹਾਣੀਆਂ ਦਓਗੇ ਤੁਸੀਂ ਮੈਨੂੰ? ਕਹਿੰਦੇ ਮੈਂ ਇਹੋ ਜਿਹੇ ਹਜ਼ਾਰਾਂ ਲੋਕ ਨੇ ਜੇਲ੍ਹਾਂ ਦੇ ਵਿੱਚ ਜਿਨ੍ਹਾਂ ਨੇ ਕਦੇ ਕੋਈ ਜੁਰਮ ਨਹੀਂ ਕੀਤਾ, ਕੋਈ ਗੁਨਾਹ ਨਹੀਂ ਕੀਤਾ, ਬਟ ਉਹਨਾਂ ਨੂੰ ਸਜ਼ਾ ਹੋਈ ਹੋਈ ਹੈ, ਉਹ ਭੁਗਤ ਰਹੇ ਨੇ, ਲੋਕਾਂ ਦੇ ਫਸਾਏ ਹੋਏ ਨੇ। ਫਿਰ ਇਹੋ ਜਿਹੇ ਲੋਕ ਬਾਈ ਜੀ ਕੀ ਕਰਨ? ਬੰਦਾ ਅੱਕ ਜਾਂਦਾ ਕਈ ਵਾਰ, ਉਹਨੂੰ ਮਜਬੂਰਨ ਉਹਨੂੰ ਉਹਨੂੰ ਕੋਈ ਰਾਹ ਨਹੀਂ ਲੱਭਦਾ। ਉਹਨੂੰ ਲੱਗਦਾ ਕਿ ਯਾਰ ਜੋ ਮੇਰੇ ਨਾਲ ਹੋ ਰਿਹਾ, ਜੋ ਮੇਰੇ ਨਾਲ ਬੀਤ ਰਹੀ ਹੈ, ਇਹਦੇ ਨਾਲ ਤਾਂ ਫਿਰ ਮੈਂ ਆਪਣੇ ਤਰੀਕੇ ਨਾਲ ਜ਼ਿੰਦਗੀ ਜੀਵਾਂ। ਸੋ ਇਹ ਇਹ ਅੱਜ ਨਹੀਂ ਹੋ ਰਿਹਾ, ਇਹ ਸਮੇਂ-ਸਮੇਂ ਤੋਂ ਹੁੰਦਾ ਆ ਰਿਹਾ। ਸਾਡੇ ਬਾਗੀ ਸਰਦਾਰ ਸੂਰਮੇ, ਜੇ ਅਸੀਂ ਉਹਨਾਂ ਦੀ ਗੱਲ ਵੀ ਕਰੀਏ, ਉਹ ਜਦੋਂ ਰਾਜੇ ਮਹਾਰਾਜੇ ਉਸ ਟਾਈਮ ਦੇ ਧੱਕਾ ਕਰਦੇ ਸੀਗੇ, ਜ਼ੁਲਮ ਕਰਦੇ ਸੀਗੇ, ਤਾਂ ਹਰੀ ਸਿੰਘ ਨਲੂਏ ਵਰਗੇ ਜਿੰਨੇ ਵੀ ਸੀਗੇ ਫਿਰ ਲੜਦੇ ਸੀ, ਖੜਦੇ ਸੀ ਬਾਈ ਜੀ। ਫਿਰ ਇਹ ਤਾਂ ਹੁਣ ਸ਼ੁਰੂ ਤੋਂ ਬਣੀ ਆਈ ਹੈ ਤਾਂ ਰੀਤ, ਇਹ ਅੱਜ ਦੀ ਤਾਂ ਹੈ ਨਹੀਂ। ਬਾਈ ਜੀ, ਮੈਨੂੰ ਇਹ ਲੱਗਦਾ ਕਿ ਜਦੋਂ ਸਮੇਂ ਦੀਆਂ ਸਰਕਾਰਾਂ ਨੇ ਜਾਂ ਸਾਡੇ ਕਾਨੂੰਨ ਨੇ ਨਹੀਂ ਕ- ਕਦੇ ਇਨਸਾਫ ਕੀਤਾ ਤਾਂ ਲੋਕ ਕਈ ਵਾਰ ਹਥਿਆਰ ਚੱਕਣ ਲਈ ਮਜਬੂਰ ਹੋ ਜਾਂਦੇ ਆ। ਜਿੱਥੇ ਸਾਨੂੰ ਇਨਸਾਫ ਮਿਲਦਾ ਹੋਵੇ, ਅੱਜ ਉਸ ਕੁੜੀ ਦਾ ਰੇਪ ਹੋਇਆ, ਜਦੋਂ ਕਿ ਉਹਨਾਂ ਨੂੰ ਖੜਾ ਕੇ ਉਸੇ ਟਾਈਮ ਗੋਲੀ ਮਾਰ ਦੇਣੀ ਚਾਹੀਦੀ ਸੀ, ਔਰ ਪਤਾ ਵੀ ਹੈ ਕਿ ਆਹ ਬੰਦਿਆਂ ਨੇ ਕੀਤਾ, ਕਿੰਨਾ ਬਰੂਟਲ ਰੇਪ ਹੋਇਆ। ਹਰ ਬੰਦੇ ਦੇ ਅੱਜ ਦਿਲ ਦੇ ਵਿੱਚ ਅੱਗ ਲੱਗੀ ਪਈ ਹੈ ਕਿ ਸਾਨੂੰ ਛੱਡ ਦਿਓ, ਅਸੀਂ ਪਾੜ ਦਾਂਗੇ। ਸਾਡੇ ਹਰ ਇੱਕ ਦੇ ਵਿੱਚ ਜਦੋਂ ਤੁਹਾਨੂੰ ਇਨਸਾਫ ਨਹੀਂ ਮਿਲੂਗਾ, ਫਿਰ ਤੁਸੀਂ ਜਾਂਦੇ ਹੋ ਇਹਨਾਂ ਚੀਜ਼ਾਂ ਦੇ ਵੱਲ। ਤੁਸੀਂ ਜੇ ਕਿਸ਼ਨੇ ਮੌੜ ਦੀ ਗੱਲ ਵੀ ਕਰਦੇ ਹੋ ਤਾਂ ਕਿਸ਼ਨਾ ਮੌੜ ਵੀ ਸਿਸਟਮ ਦਾ ਸਤਾਇਆ ਹੋਇਆ, ਜ਼ਬਰਦਸਤੀ ਫਸਾਇਆ ਹੋਇਆ, ਚੱਕ ਕੇ ਟੌਰਚਰ ਹੁੰਦਾ, ਉਹਨਾਂ ਲੋਕਾਂ ਤੇ ਜੁਰਮ ਹੁੰਦਾ, ਤਾਂ ਚੀਜ਼ਾਂ ਹੁੰਦੀਆਂ। ਸਾਡੇ ਕਈ ਨੌਜਵਾਨ ਇਸ ਚੀਜ਼ ਦੀ ਭੇਟ ਚੜ੍ਹੇ ਨੇ। ਮੈਂ ਇੱਕ ਵਾਰ ਇੱਕ ਵਕੀਲ ਨੂੰ ਮਿਲਿਆ ਤਾਂ ਉਹਨਾਂ ਨੇ ਮੈਨੂੰ ਕਿਹਾ ਕਿ ਤੁਸੀਂ ਮੇਰੇ ਕੋਲ ਆਓ ਤੇ ਮੈਂ ਤੁਹਾਨੂੰ ਕਹਾਣੀਆਂ ਦਿੰਦਾ। ਮੈਂ ਕਿਹਾ ਕੀ ਕੀ ਕਹਾਣੀਆਂ ਦਓਗੇ ਤੁਸੀਂ ਮੈਨੂੰ? ਕਹਿੰਦੇ ਮੈਂ ਇਹੋ ਜਿਹੇ ਹਜ਼ਾਰਾਂ ਲੋਕ ਨੇ ਜੇਲ੍ਹਾਂ ਦੇ ਵਿੱਚ ਜਿਨ੍ਹਾਂ ਨੇ ਕਦੇ ਕੋਈ ਜੁਰਮ ਨਹੀਂ ਕੀਤਾ, ਕੋਈ ਗੁਨਾਹ ਨਹੀਂ ਕੀਤਾ, ਬਟ ਉਹਨਾਂ ਨੂੰ ਸਜ਼ਾ ਹੋਈ ਹੋਈ ਹੈ, ਉਹ ਭੁਗਤ ਰਹੇ ਨੇ, ਲੋਕਾਂ ਦੇ ਫਸਾਏ ਹੋਏ ਨੇ। ਫਿਰ ਇਹੋ ਜਿਹੇ ਲੋਕ ਬਾਈ ਜੀ ਕੀ ਕਰਨ? ਬੰਦਾ ਅੱਕ ਜਾਂਦਾ ਕਈ ਵਾਰ, ਉਹਨੂੰ ਮਜਬੂਰਨ ਉਹਨੂੰ ਉਹਨੂੰ ਕੋਈ ਰਾਹ ਨਹੀਂ ਲੱਭਦਾ। ਉਹਨੂੰ ਲੱਗਦਾ ਕਿ ਯਾਰ ਜੋ ਮੇਰੇ ਨਾਲ ਹੋ ਰਿਹਾ, ਜੋ ਮੇਰੇ ਨਾਲ ਬੀਤ ਰਹੀ ਹੈ, ਇਹਦੇ ਨਾਲ ਤਾਂ ਫਿਰ ਮੈਂ ਆਪਣੇ ਤਰੀਕੇ ਨਾਲ ਜ਼ਿੰਦਗੀ ਜੀਵਾਂ। ਸੋ ਇਹ ਇਹ ਅੱਜ ਨਹੀਂ ਹੋ ਰਿਹਾ, ਇਹ ਸਮੇਂ-ਸਮੇਂ ਤੋਂ ਹੁੰਦਾ ਆ ਰਿਹਾ। ਸਾਡੇ ਬਾਗੀ ਸਰਦਾਰ ਸੂਰਮੇ, ਜੇ ਅਸੀਂ ਉਹਨਾਂ ਦੀ ਗੱਲ ਵੀ ਕਰੀਏ, ਉਹ ਜਦੋਂ ਰਾਜੇ ਮਹਾਰਾਜੇ ਉਸ ਟਾਈਮ ਦੇ ਧੱਕਾ ਕਰਦੇ ਸੀਗੇ, ਜ਼ੁਲਮ ਕਰਦੇ ਸੀਗੇ, ਤਾਂ ਹਰੀ ਸਿੰਘ ਨਲੂਏ ਵਰਗੇ ਜਿੰਨੇ ਵੀ ਸੀਗੇ ਫਿਰ ਲੜਦੇ ਸੀ, ਖੜਦੇ ਸੀ ਬਾਈ ਜੀ। ਫਿਰ ਇਹ ਤਾਂ ਹੁਣ ਸ਼ੁਰੂ ਤੋਂ ਬਣੀ ਆਈ ਹੈ ਤਾਂ ਰੀਤ, ਇਹ ਅੱਜ ਦੀ ਤਾਂ ਹੈ ਨਹੀਂ।